ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Doctor Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਅੱਜ ਦੀ ਵੀਡੀਓ ਬਹੁਤ ਹੀ ਇੰਟਰਸਟਿੰਗ ਟੌਪਿਕ ਤੇ ਲੈ ਕੇ ਆਏ ਹਾਂ। ਟੌਪਿਕ ਇਹ ਹੈ ਵੀ ਜਿਨ੍ਹਾਂ ਦੀ ਉਮਰ ਪੰਜਾਹ ਸਾਲ ਜਾਂ ਉਸ ਤੋਂ ਜ਼ਿਆਦਾ ਹੈ, ਉਹ ਆਪਣੀਆਂ ਲੱਤਾਂ ਨੂੰ ਕਿਵੇਂ ਤਕੜੇ ਕਰ ਸਕਦੇ ਨੇ। ਜੀ ਹਾਂ, ਲੱਤਾਂ ਦੀ ਤਕੜੇ ਕਰਨ ਲਈ ਕਿਹੜੀਆਂ ਕਸਰਤਾਂ ਨੇ, ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਮੁੱਲਾਪੁਰ ਲੁਧਿਆਣਾ ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰਦੇ ਹਾਂ, ਜਿੱਥੇ ਰੋਜ਼ਾਨਾ ਅਸੀਂ ਬਹੁਤ ਮਿਹਨਤ ਨਾਲ ਪੇਸ਼ੈਂਟ ਦੇਖਦੇ ਹਾਂ। ਔਰ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਉੱਥੇ ਸਾਡੀ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ ਦੇ ਨਾਮ ਤੇ। ਔਰ ਸਾਨੂੰ ਫੇਸਬੁੱਕ ਤੇ ਵੀ ਤੁਸੀਂ ਫੋਲੋ ਕਰ ਸਕਦੇ ਹੋ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਦੇ ਨਾਮ ਤੋਂ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ zero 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ ਐਕਸਰਸਾਈਜ਼ ਕੀ ਹੈ? ਆਪਾਂ ਬੈੱਡ ਤੇ ਲੇਟ ਜਾਣਾ ਹੈ, ਇੱਕ ਗੋਡਾ ਮੋੜ ਲੈਣਾ ਹੈ, ਦੂਸਰੀ ਜੋ ਲੱਤ ਹੈ ਉਸ ਨੂੰ ਪੈਰ ਨੂੰ ਅੰਦਰ ਮੋੜ ਕੇ ਇੱਕ ਗਿੱਠ ਬੈੱਡ ਨਾਲੋਂ ਉੱਪਰ ਚੱਕ ਦੇਣਾ ਹੈ। ਇੱਥੇ ਹੋਲਡ ਕਰਨਾ ਆਪਾਂ ਪੰਜ ਸੈਕਿੰਡ ਲਈ, ਇੱਕ ਦੋ ਤਿੰਨ ਚਾਰ ਪੰਜ, then relax. Then ਫੇਰ ਚੱਕ ਦੇਣਾ ਹੈ, ਇੱਕ ਦੋ ਤਿੰਨ ਚਾਰ ਪੰਜ, then relax. ਫੇਰ ਚੱਕ ਦੇਣਾ ਹੈ, ਇੱਕ ਦੋ ਤਿੰਨ ਚਾਰ ਪੰਜ, then relax. ਇਹ ਤੁਸੀਂ ਪੰਜ ਵਾਰੀ ਕਰਨਾ, ਆਪਾਂ ਤਿੰਨ ਵਾਰੀ ਕੀਤਾ, ਤੁਸੀਂ ਇਹ ਪੰਜ ਵਾਰੀ ਕਰਨਾ। ਦੋਨੋਂ ਸਾਈਡ ਕਰਨਾ ਤੁਸੀਂ ਇਹ, ਪੈਰ ਨੂੰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦਾਂਗੇ, ਇੱਕ ਦੋ ਤਿੰਨ ਚਾਰ ਪੰਜ, then relax, ਇੱਕ ਦੋ ਤਿੰਨ ਚਾਰ ਪੰਜ, then relax, ਇੱਕ ਦੋ ਤਿੰਨ ਚਾਰ ਪੰਜ, then relax. ਇਹ ਵੀ ਤੁਸੀਂ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ, ਹੌਲੀ ਹੌਲੀ ਤੁਸੀਂ ਜਦੋਂ ਇੱਕ ਹਫ਼ਤਾ ਹੋ ਗਿਆ ਇਹ ਦਸ ਵਾਰੀ ਕਰ ਦੇਣੀ ਹੈ, ਦਸ ਤੋਂ ਨਹੀਂ ਵਧਾਉਣਾ। ਔਰ then ਇਹ ਹੋ ਗਈ ਪਹਿਲੀ ਐਕਸਰਸਾਈਜ਼ ਐਸ ਐਲ ਆਰ। ਦੂਸਰੀ ਐਕਸਰਸਾਈਜ਼ ਕੀ ਹੈ? ਬ੍ਰਿਜਿੰਗ। ਦੋਨੋਂ ਗੋਡੇ ਮੋੜ ਲੈਣੇ ਨੇ ਔਰ ਦੋਨੋਂ ਪੈਰਾਂ ਨਾਲ ਗੋਡੇ ਜੋੜਨੇ ਨਹੀਂ, ਗੋਡੇ ਖੋਲ ਦੇਣੇ ਹੈ ਔਰ ਲੱਕ ਨੂੰ ਉੱਪਰ ਚੱਕ ਦੇਣਾ ਹੈ। ਇੱਥੇ ਆਪਾਂ ਦਸ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ।
Then relax. ਢੂਹੀ ਥੱਲੇ ਰੱਖ ਦੇਣੀ ਹੈ। ਇਸ ਨੂੰ ਪੁਲ ਬਣਾਉਣਾ ਵੀ ਕਹਿ ਸਕਦੇ ਹਾਂ ਪੰਜਾਬੀ ਦੇ ਵਿੱਚ। ਫਿਰ ਆਪਾਂ ਲੱਕ ਉੱਪਰ ਚੱਕ ਦਾਂਗੇ, ਬਿਲਕੁਲ ਇਹ ਇੱਥੇ ਨਹੀਂ ਰੱਖਣਾ, ਬਿਲਕੁਲ ਥੱਲੇ ਨਹੀਂ ਰੱਖਣਾ, ਬਿਲਕੁਲ ਉੱਪਰ ਜਿੰਨਾ ਵੱਧ ਤੋਂ ਵੱਧ ਚੱਕ ਸਕਦੇ ਹੋ। ਇੱਥੇ ਦਸ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. Then ਫਿਰ ਉੱਪਰ ਚੱਕ ਦਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਤੁਸੀਂ ਪੰਜ ਵੀ ਗਿਣ ਸਕਦੇ ਹੋ, ਜ਼ਰੂਰੀ ਨਹੀਂ ਦਸ ਹੀ ਗਿਣਨਾ। ਪਹਿਲਾਂ ਇੱਕ ਹਫ਼ਤੇ ਇਸ ਦੀ ਪੰਜ ਰੈਪੀਟੀਸ਼ਨਸ ਪੰਜ ਵਾਰੀ ਕਰਨੀਆਂ ਨੇ, ਫਿਰ ਹੌਲੀ ਹੌਲੀ ਇਹਦੀਆਂ ਰੈਪੀਟੀਸ਼ਨਸ ਵਧਾ ਦਾਂਗੇ ਆਪਾਂ, ਦਸ ਤੱਕ ਕਰ ਸਕਦੇ ਹਾਂ। ਇਹ ਹੋ ਗਈ ਦੂਸਰੀ ਕਸਰਤ ਆਪਣੀ ਬ੍ਰਿਜਿੰਗ। ਹੁਣ ਨੈਕਸਟ ਤੀਸਰੀ ਕਸਰਤ ਕੀ ਹੈ? ਹਿਪ ਅਬਡਕਸ਼ਨ। ਸਾਈਡ ਲਾਈਨ 'ਚ ਆ ਜਾਂਗੇ, ਇਦਾਂ ਲੇਟ ਜਾਂਗੇ ਔਰ ਇੱਕ ਇੱਕ ਜੋ ਲੱਤ ਹੈ ਉਸ ਨੂੰ ਮੋੜ ਲੈਣਾ ਹੈ ਅੰਦਰ ਨੂੰ, ਦੂਸਰੀ ਲੱਤ ਨੂੰ ਉੱਪਰ ਚੱਕਾਂਗੇ ਉਹੀ ਇੱਕ ਗਿੱਠ ਜਿੰਨੀ। ਇੱਥੇ ਆਪਾਂ ਫਿਰ ਆਪਾਂ ਪੰਜ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ, then relax. ਫਿਰ ਉੱਪਰ ਚੱਕ ਦਾਂਗੇ, ਇੱਕ ਦੋ ਤਿੰਨ ਚਾਰ ਪੰਜ, then relax. ਫਿਰ ਉੱਪਰ ਚੱਕ ਦਾਂਗੇ, ਇੱਕ ਦੋ ਤਿੰਨ ਚਾਰ ਪੰਜ, then relax. ਇੱਕ ਦੋ ਤਿੰਨ ਚਾਰ ਪੰਜ, then relax. ਫਿਰ ਉੱਪਰ ਚੱਕ ਦਾਂਗੇ, ਇੱਕ ਦੋ ਤਿੰਨ ਚਾਰ ਪੰਜ, then relax. ਇਹ ਹੋ ਗਈ ਹਿਪ ਅਬਡਕਸ਼ਨ। ਇਹ ਆਪਾਂ ਪੰਜ ਵਾਰੀ ਕੀਤੀ। ਹੁਣ ਆਪਾਂ ਤੁਹਾਨੂੰ ਦੂਸਰੀ ਸਾਈਡ ਕਰਕੇ ਦਿਖਾਵਾਂਗੇ। ਤੁਸੀਂ ਪਹਿਲਾਂ ਇਹ ਪੰਜ ਵਾਰੀ ਕਰਨਾ, ਫਿਰ ਹੌਲੀ ਹੌਲੀ ਦਸ ਵਾਰੀ ਕਰ ਦਾਂਗੇ ਆਪਾਂ। ਤੁਸੀਂ ਦੇਖੋ, ਪਹਿਲਾਂ ਸਾਈਡ ਲਾਈਨ 'ਚ ਆ ਜਾਣਾ ਹੈ ਔਰ ਨੀਚੇ ਵਾਲਾ ਗੋਡਾ ਮੋੜ ਦੇਣਾ, ਉੱਪਰ ਵਾਲਾ ਉੱਪਰ ਚੱਕ ਦੇਣਾ। ਇੱਥੇ ਆਪਾਂ ਪੰਜ ਗਿਣਨੇ, ਇੱਕ ਦੋ ਤਿੰਨ ਚਾਰ ਪੰਜ, then relax. ਇੱਕ ਦੋ ਤਿੰਨ ਚਾਰ ਪੰਜ, then relax. ਇੱਕ ਦੋ ਤਿੰਨ ਚਾਰ ਪੰਜ, then relax. ਪਹਿਲਾਂ ਤੁਸੀਂ ਇਹ ਪੰਜ ਵਾਰੀ ਕਰਨਾ, ਹੌਲੀ ਹੌਲੀ ਦਸ ਵਾਰੀ ਕਰ ਸਕਦੇ ਹੋ। ਇਹ ਹੋ ਗਈ ਹਿਪ ਅਬਡਕਸ਼ਨ। ਨੈਕਸਟ ਐਕਸਰਸਾਈਜ਼ ਕੀ ਹੈ? Hip extension. ਆਪਾਂ ਕੀ ਕਰਾਂਗੇ? ਆਪਾਂ ਇਦਾਂ ਉਲਟੇ ਲੇਟ ਜਾਂਗੇ, ਬਿਲਕੁਲ ਇਦਾਂ ਰੈਸਟ ਪੋਜੀਸ਼ਨ ਦੇ ਵਿੱਚ। ਇਸ ਲੱਤ ਨੂੰ ਇੱਕ ਗਿੱਠ ਉੱਪਰ ਚੱਕ ਦਾਂਗੇ। ਇੱਥੇ ਆਪਾਂ ਦਸ ਪੰਜ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ, then relax. ਫਿਰ ਉੱਪਰ ਚੱਕ ਦਾਂਗੇ, ਇੱਕ ਦੋ ਤਿੰਨ ਚਾਰ ਪੰਜ, then relax. ਫਿਰ ਉੱਪਰ ਚੱਕ ਦਾਂਗੇ, ਇੱਕ ਦੋ ਤਿੰਨ ਚਾਰ ਪੰਜ, then relax. ਫਿਰ ਉੱਪਰ ਚੱਕ ਦਾਂਗੇ, ਇੱਕ ਦੋ ਤਿੰਨ ਚਾਰ ਪੰਜ, then relax. ਇੱਕ ਦੋ ਤਿੰਨ ਚਾਰ ਪੰਜ, then relax. ਇੱਕ ਦੋ ਤਿੰਨ ਚਾਰ ਪੰਜ, then relax. ਪੰਜ ਵਾਰੀ ਇਸ ਸਾਈਡ ਔਰ ਪੰਜ ਵਾਰੀ ਹੀ ਇਸ ਸਾਈਡ। ਇੱਕ ਦੋ ਤਿੰਨ ਚਾਰ ਪੰਜ, then relax. ਇੱਕ ਦੋ ਤਿੰਨ ਚਾਰ ਪੰਜ, then relax. ਇੱਕ ਦੋ ਤਿੰਨ ਚਾਰ ਪੰਜ। ਇਹ ਵੀ ਤੁਸੀਂ ਪਹਿਲਾਂ ਪੰਜ ਵਾਰੀ, ਫਿਰ ਅਗਲੇ ਹਫਤੇ ਦਸ ਵਾਰੀ ਕਰ ਸਕਦੇ ਹੋ ਵੱਧ ਤੋਂ ਵੱਧ।
ਔਰ ਇਹ ਕਸਰਤਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ, ਖਾਣਾ ਖਾਣ ਤੋਂ ਪਹਿਲਾਂ ਜਿਵੇਂ ਦਵਾਈ ਲੈਂਦੇ ਆ ਉਵੇਂ ਹੀ ਤੁਸੀਂ ਇਹ ਕਸਰਤ ਕਰਨੀ ਹੈ। ਪਹਿਲੀ ਐਕਸਰਸਾਈਜ਼ ਸੀਗੀ ਐਸ ਐਲ ਆਰ, ਲੱਤ ਸਿੱਧੀ ਉੱਪਰ ਚੱਕੀ, ਦੂਸਰੀ ਬ੍ਰਿਜਿੰਗ ਚੱਕੀ ਸੀਗੀ, ਫਿਰ ਤੀਸਰੀ ਹਿਪ ਅਬਡਕਸ਼ਨ ਔਰ then ਚੌਥੀ ਪੁੱਠੇ ਪੈ ਕੇ ਆਪਾਂ ਲੱਤ ਪੁੱਠੀ ਉੱਪਰ ਚੱਕੀ ਸੀ। ਇਹ ਹੋ ਗਈਆਂ ਚਾਰ ਕਸਰਤਾਂ। ਹੁਣ ਪੰਜਵੀਂ ਕਿਹੜੀ ਹੈ? ਸਿਰਫ ਛੇ ਕਸਰਤਾਂ ਨੇ। ਪੰਜਵੀਂ ਕਿਹੜੀ ਹੈ? ਇਦਾਂ ਬੈਠ ਜਾਂਗੇ ਬਿਲਕੁਲ ਸਟ੍ਰੇਟ, ਪੈਰ ਨੂੰ ਅੰਦਰ ਮੋੜ ਲੈਣਾ ਪਹਿਲਾਂ ਹੀ ਔਰ ਲੱਤ ਉੱਪਰ ਚੱਕ ਦੇਣੀ। ਸਾਹਮਣੇ ਦੇਖਾਂਗੇ ਆਪਾਂ, ਇੱਕ ਦੋ ਤਿੰਨ ਚਾਰ ਪੰਜ, then relax. ਪੱਟ ਨਾਲ ਜੁੜਿਆ ਹੋਵੇ, ਇਹ ਉੱਚਾ ਨਹੀਂ ਉੱਠਣਾ ਚਾਹੀਦਾ। ਸਿੱਧੇ ਬੈਠ ਜਾਣਾ, ਇੱਕ ਦੋ ਤਿੰਨ ਚਾਰ ਪੰਜ, then relax. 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 ਇੱਕ ਦੋ ਤਿੰਨ ਚਾਰ ਪੰਜ। ਇਹ ਤੁਸੀਂ ਦਸ ਵਾਰੀ ਹੀ ਕਰਨਾ, ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਹੁਣ ਤੁਹਾਨੂੰ ਇੱਧਰ ਕਰਕੇ ਦਿਖਾਵਾਂਗੇ ਆਪਾਂ। ਇੱਦਾਂ ਹੱਥ ਪਕੜ ਲੈਣਾ, ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ, ਸਾਹਮਣੇ ਦੇਖਾਂਗੇ, ਇੱਕ ਦੋ ਤਿੰਨ ਚਾਰ ਪੰਜ, then relax. ਇੱਕ ਦੋ ਤਿੰਨ ਚਾਰ ਪੰਜ, then relax. ਇੱਕ ਦੋ ਤਿੰਨ ਚਾਰ ਪੰਜ। ਪੱਟ ਹੈ ਜੋ ਨਾਲ ਬੈੱਡ ਦੇ ਜੁੜਿਆ ਰਹਿਣਾ ਚਾਹੀਦਾ, ਨਾਲ ਜੋ ਆਪਣਾ ਲੱਤ ਸਾਰੀ ਉੱਪਰ ਨਹੀਂ ਚੱਕਣੀ, ਸਿਰਫ ਏਦਾਂ ਸਟ੍ਰੇਟ। ਇੱਕ ਦੋ ਤਿੰਨ ਚਾਰ ਪੰਜ, then relax. ਇਹ ਹੋ ਗਈ ਤੁਹਾਡੀ ਕੁਆਡਰੀਸੈਪਸ ਦੀ ਐਕਸਰਸਾਈਜ਼। ਸਾਰੇ ਮਸਲਸ ਆਪਾਂ ਵਾਰੀ-ਵਾਰੀ ਕਰ ਰਹੇ ਹਾਂ। ਇਸ ਦੀਆਂ ਵੀ ਤੁਸੀਂ ਹੌਲੀ-ਹੌਲੀ ਪਹਿਲਾਂ ਦਸ ਰੈਪੀਟੀਸ਼ਨਸ, ਫਿਰ ਹੌਲੀ-ਹੌਲੀ ਪੰਦਰਾਂ ਕਰ ਦਿਆਂਗੇ। ਹੁਣ ਲਾਸਟ ਐਕਸਰਸਾਈਜ਼ ਕੀ ਹੈ? ਉਹ ਹੈਗੀ ਆਪਣੀ ਵਾਲ ਸਕੁਐਟ, ਉਹ ਵੀ ਤੁਹਾਨੂੰ ਕਰਕੇ ਦਿਖਾਵਾਂਗੇ। ਲਾਸਟ ਐਕਸਰਸਾਈਜ਼ ਕੀ ਹੈ? ਵਾਲ ਸਕੁਐਟ। ਉਸ ਦੇ ਲਈ ਤੁਹਾਨੂੰ ਇੱਕ ਫੋਮ ਰੋਲਰ ਚਾਹੀਦਾ ਹੋਏਗਾ। ਫੋਮ ਰੋਲਰ ਆਪਾਂ ਦੀਵਾਰ ਦੇ ਨਾਲ ਲਾ ਲੈਣਾ ਹੈ ਇਦਾਂ ਕਰਕੇ, ਔਰ ਆਪਾਂ ਦੋਨੋਂ ਪੈਰ ਅੱਗੇ ਕੱਢ ਦਾਂਗੇ ਔਰ ਹੌਲੀ-ਹੌਲੀ ਨੀਚੇ ਜਾਵਾਂਗੇ। ਇਦਾਂ ਇਦਾਂ ਬੈਠ ਜਾਂਗੇ ਆਪਾਂ ਨੱਬੇ ਡਿਗਰੀ ਐਂਗਲ ਤੇ। ਇੱਥੇ ਆਪਾਂ ਹੋਲਡ ਕਰਾਂਗੇ ਇੱਕ ਦੋ ਤਿੰਨ ਚਾਰ ਪੰਜ, then ਫਿਰ ਵਾਪਸ, ਫਿਰ ਨੀਚੇ ਜਾਵਾਂਗੇ ਇੱਕ ਦੋ ਤਿੰਨ ਚਾਰ ਪੰਜ, ਫਿਰ ਵਾਪਸ, ਫਿਰ ਨੀਚੇ ਜਾਵਾਂਗੇ ਇੱਕ ਦੋ ਤਿੰਨ ਚਾਰ ਪੰਜ, ਫਿਰ ਵਾਪਸ, ਫਿਰ ਨੀਚੇ ਜਾਵਾਂਗੇ ਇੱਕ ਦੋ ਤਿੰਨ ਚਾਰ ਪੰਜ, ਫਿਰ ਵਾਪਸ, ਫਿਰ ਨੀਚੇ ਜਾਵਾਂਗੇ ਇੱਕ ਦੋ ਤਿੰਨ ਚਾਰ ਪੰਜ, ਫਿਰ ਵਾਪਸ, ਫਿਰ ਨੀਚੇ ਜਾਵਾਂਗੇ ਇੱਕ ਦੋ ਤਿੰਨ ਚਾਰ ਪੰਜ, ਫਿਰ ਵਾਪਸ। ਇਸ ਦੀਆਂ ਤੁਸੀਂ ਦਸ ਰੈਪੀਟੀਸ਼ਨਸ ਕਰਨੀਆਂ ਨੇ। ਇਸ ਦੇ ਵਿੱਚ ਤੁਹਾਨੂੰ ਦੇਖਣ ਨੂੰ ਔਖਾ ਲੱਗਦਾ, ਪਰ ਇਹ ਬਹੁਤ ਬੈਸਟ ਹੈ। ਤੁਹਾਡੇ ਕੋਲ ਫੋਮ ਰੋਲਰ ਨਹੀਂ ਹੋਏਗਾ, ਤੁਸੀਂ ਸਾਤੋਂ ਆਰਡਰ ਕਰਕੇ ਮੰਗਵਾ ਸਕਦੇ ਹੋ। ਇਸ ਦੇ ਨਾਲ ਕੀ ਹੈ, ਤੁਹਾਡੇ ਬੈਕ ਦੇ ਮਸਲ ਵੀ ਰਿਲੈਕਸ ਹੋ ਰਹੇ ਨੇ, ਪੱਟ ਜੋ ਤੁਹਾਡੇ ਪੱਟ ਨੇ ਇਹਦੇ ਵਿੱਚ ਜਾਨ ਪੈ ਜਾਏਗੀ, ਤਾਕਤ, ਇੰਨੀ ਤਾਕਤ ਆ ਜਾਏਗੀ ਤੁਸੀਂ ਕਹੋਗੇ ਵੀ ਸਾਰਾ ਕੰਮ ਅੱਜ ਮੈਂ ਹੀ ਕਰਨਾ। ਸੋ ਇਸ ਕਰਕੇ ਧਿਆਨ ਰੱਖਣਾ, ਇਹ ਬਹੁਤ ਧਿਆਨ ਨਾਲ ਕਰਨੀ ਹੈ, ਕਿਸੇ ਦੀ ਹੈਲਪ ਲੈ ਲੈਣੀ ਜਦੋਂ ਕਰੋਗੇ। ਬਿਲਕੁਲ ਧਿਆਨ ਨਾਲ ਨੀਚੇ ਜਾਣਾ, ਇਦਾਂ ਕੁਰਸੀ ਟਾਈਪ ਬੈਠ ਜਾਣਾ, ਪਿੱਛੇ ਨੂੰ ਵੀ ਪੁਸ਼ ਕਰਾਂਗੇ, ਨੀਚੇ ਵੀ ਧਿਆਨ ਰੱਖਾਂਗੇ। ਪੰਜ ਸੈਕਿੰਡ ਹੋਲਡ ਕਰਨਾ, then relax.
ਸਭ ਤੋਂ ਬੈਸਟ ਐਕਸਰਸਾਈਜ਼ ਹੈ ਇਹ ਅਗਰ ਤੁਹਾਡੀ ਉਮਰ ਪੰਜਾਹ ਸਾਲ ਤੋਂ ਵੱਧ ਹੈ। ਸੋ ਇਹ ਸਾਰੀਆਂ ਕਸਰਤਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ, ਰੋਟੀ ਖਾਣ ਤੋਂ ਪਹਿਲਾਂ ਕਰਨੀਆਂ ਨੇ। ਸਿਰਫ ਛੇ ਕਸਰਤਾਂ ਨੇ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਕਰਨੀਆਂ ਸ਼ੁਰੂ ਕਰ ਦੋਗੇ, ਤੁਸੀਂ ਦੇਖੋਗੇ ਤੀਸਰੇ ਹਫਤੇ, ਤਿੰਨ ਹਫ਼ਤਿਆਂ ਬਾਅਦ ਤੁਹਾਨੂੰ ਐਂ ਲੱਗੂਗਾ ਵੀ ਸਾਡੀ ਲੱਤਾਂ ਦੇ ਵਿੱਚ ਜਾਨ ਪੈ ਗਈ। ਬਹੁਤ ਵਧੀਆ ਐਕਸਰਸਾਈਜ਼ ਨੇ। ਅਸੀਂ ਰੈਗੂਲਰ ਇਹ ਐਕਸਰਸਾਈਜ਼ਾਂ ਆਪਣੇ ਪੇਸ਼ੈਂਟ ਨੂੰ ਕਲੀਨਿਕ ਤੇ ਕਰਾਉਂਦੇ ਹਾਂ ਔਰ ਮੈਂ ਚਾਹੁੰਦਾ ਸੀ ਵੀ ਸਾਰਿਆਂ ਨਾਲ ਸਾਂਝੀਆਂ ਕੀਤੀਆਂ ਜਾਣ ਜਿਨ੍ਹਾਂ ਦੀ ਉਮਰ ਪੰਜਾਹ ਸਾਲ ਹੈ, ਕਿਉਂਕਿ ਆਪਾਂ ਪਹਿਲਾਂ ਬਹੁਤ ਕੰਮ ਕਰ ਲੈਂਦੇ ਹਾਂ, ਆਪਣੇ ਮਸਲ ਵੀਕ ਹੋ ਜਾਂਦੇ ਨੇ। ਪਰ ਹੁਣ ਘਬਰਾਉਣਾ ਨਹੀਂ, ਤੁਸੀਂ ਇਹ ਕਸਰਤਾਂ ਕਰੋਗੇ ਤਾਂ ਦੇਖਿਓ ਤੁਹਾਡੇ 'ਚ ਜਾਨ ਪੈ ਜਾਏਗੀ। ਅਗਰ ਤੁਸੀਂ ਕੁਝ ਵੀ ਪੁੱਛਣਾ, ਤੁਸੀਂ ਸਾਨੂੰ ਪੁੱਛ ਸਕਦੇ ਹੋ, ਕਮੈਂਟ ਬਾਕਸ 'ਚ ਵੀ ਪੁੱਛ ਸਕਦੇ ਹੋ, ਪਰਸਨਲ ਨੰਬਰ ਤੇ ਵੀ ਕਾਲ ਕਰ ਸਕਦੇ ਹੋ। ਸਾਡਾ ਨੰਬਰ ਡਿਸਕ੍ਰਿਪਸ਼ਨ 'ਚ ਹਮੇਸ਼ਾ ਦਿੱਤਾ ਹੁੰਦਾ। ਨਹੀਂ ਫਿਰ ਸਾਡੀ ਜੋ ਕਬੀਰ ਪੇਨ ਰਿਲੀਫ ਦੇ ਵਿੱਚ ਜਦੋਂ ਅਸੀਂ ਉਸ ਦੀ ਐਡ ਆਉਂਦੀ ਹੈ, ਉਸ ਦੇ ਵਿੱਚ ਸਾਡਾ ਨੰਬਰ ਮੈਂਸ਼ਨ ਆਉਂਦਾ ਹੈ। ਤੁਸੀਂ ਉਹ ਆਇਲ ਵੀ ਯੂਜ਼ ਕਰੋ, ਅਸੀਂ ਰੈਗੂਲਰ ਉਹ ਆਪਣੇ ਪੇਸ਼ੈਂਟਸ ਨੂੰ ਦਿੰਦੇ ਹਾਂ, ਬਹੁਤ ਵਧੀਆ ਰਿਜ਼ਲਟਸ ਨੇ ਉਸ ਆਇਲ ਦੇ। ਸੋ ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਅਗਰ ਇਹ ਵੀਡੀਓ ਵਧੀਆ ਲੱਗੀ ਹੋਵੇਗੀ ਤਾਂ ਥੰਬਸ ਅਪ ਜ਼ਰੂਰ ਦਿਓ ਔਰ ਕਮੈਂਟ ਵੀ ਜ਼ਰੂਰ ਕਰਿਓ ਔਰ ਆਪਣੇ ਭੈਣਾਂ ਨਾਲ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।